ਇੱਕ ਸਾਰ ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ। ਬਾਪੂ ਨੂੰ ਡਿਸਕੋ ਕਰਕੇ ਦਿਖਾਵੇ, ਬਾਪੂ ਦੇ ਤੈਨੂੰ ਫਿਲਮੀ ਗਾਣਾ ਸੁਣਾਵੇ।
ਜਿਹੜੇ ਬੱਚੇ ਸ਼ਹਿਰਾਂ 'ਚ ਅੱਜ ਦੂਜੀ, ਤੀਜੀ, ਚੌਥੀ ਕਲਾਸ 'ਚ ਪੜ੍ਹਦੇ ਨੇ, ਉਹਨਾਂ ਨੂੰ ਪਿੰਡਾਂ ਦੀਆਂ ਕੁਝ ਗੱਲਾਂ ਦੱਸੀਆਂ ਜਾਣ, ਪਿੰਡਾਂ ਦਾ ਪਹਿਰਾਵਾ ਪਹਿਨਾਇਆ ਜਾਵੇ, ਪਿੰਡਾਂ ਦੇ ਖਾਣ ਪੀਣ ਬਾਰੇ, ਪਿੰਡਾਂ ਦੇ ਸੱਭਿਆਚਾਰ ਬਾਰੇ, ਆਪਣੇ ਪਿਛੋਕੜ ਬਾਰੇ। ਮੇਰਾ ਮਤਲਬ ਹੈ ਵੀ ਆਪਣੀ ਉਸ ਧਰਤੀ ਨਾਲ ਜੁੜੇ ਰਹਿਣ ਵਾਸਤੇ ਅੱਜ ਦਾ ਇਹ ਫੰਕਸ਼ਨ ਕੀਤਾ। ਬਾਕੀ ਰਹੀ ਗੱਲ ਵੀ ਅੱਜ ਦੇ ਸੰਗੀਤ ਦੀ, ਅੱਜ ਦੇ ਗੀਤਾਂ ਦੀ, ਮੈਂ ਜਦੋਂ ਆਲ ਇੰਡੀਆ ਰੇਡੀਓ ਸਟੇਸ਼ਨ ਤੇ ਮੈਂ ਗਾਉਣ ਲੱਗਿਆ, ਉਦੋਂ ਹਮੇਸ਼ਾ ਇੱਕ ਪ੍ਰੋਗਰਾਮ ਜਿਹੜਾ ਹੁੰਦਾ ਸੀ, ਉਹਨੂੰ ਦਿਹਾਤੀ ਪ੍ਰੋਗਰਾਮ ਕਹਿੰਦੇ ਸੀਗੇ। ਔਰ ਉਹ ਦਿਹਾਤੀ ਪ੍ਰੋਗਰਾਮ ਦੇ ਵਿੱਚ ਲੋਕ ਗਾਇਕ ਸਾਨੂੰ ਲੋਕ ਕਹਿੰਦੇ ਸੀਗੇ ਤੇ ਲੋਕ ਗਾਥਾਵਾਂ ਹੀ ਗਾਈਆਂ ਜਾਂਦੀਆਂ ਸੀਗੀਆਂ। ਪੰਜਾਬ ਦੇ ਕੁਝ ਹਾਲਾਤ ਸੁਧਰੇ, ਲੋਕੀ ਥੋੜ੍ਹਾ ਜਿਹਾ ਮਨੋਰੰਜਨ ਵੱਲ ਨੂੰ ਆਏ। ਮਨੋਰੰਜਨ ਤਾਂ ਹਰ ਬੰਦਾ ਕਰਦਾ। ਇੱਕ ਬੰਦਾ ਜਿਹੜਾ ਨਹਾਉਣ ਵਾਸਤੇ ਗਿਆ ਨਾ, ਨਹਾਉਣ ਵਾਸਤੇ ਆਪਣੇ ਬਾਥਰੂਮ 'ਚ ਗਿਆ, ਉਹ ਵੀ ਉੱਥੇ ਕੁਝ ਨਾ ਕੁਝ ਕਰੀ ਜਾਂਦਾ। ਹਾਂਜੀ, ਜਿਹੜਾ ਬੰਦਾ ਖੇਤ 'ਚ ਹਲ ਵਾਹੁੰਦਾ, ਚਾਹੇ ਉਹ ਥੱਕਿਆ ਹੋਇਆ ਚਾਹੇ ਹਾਰਿਆ ਹੋਇਆ, ਲੇਕਿਨ ਉੱਥੇ ਵੀ ਉਹ ਆਪਣੇ ਦਿਲ ਦੀ ਭੜਾਸ ਗਾ ਕੇ ਹੀ ਕੱਢਦਾ। ਜਿਹੜਾ ਸਿੱਖਿਆ ਹੋਇਆ ਸੰਗੀਤ ਹੈ ਨਾ, ਤੁਹਾਡੇ ਸਾਹਾਂ ਨਾਲ ਜਾਊਗਾ। ਜਦ ਤੱਕ ਤੁਸੀਂ ਪਰਲੋਕ ਨਹੀਂ ਸੁਧਾਰ ਜਾਂਦੇ, ਉਦੋਂ ਤੱਕ ਇਹ ਰਹੂਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ Nirpakh Post, ਮੈਂ ਤੁਹਾਡਾ ਆਪਣਾ ਦਾਰਾ ਘਵੱਦੀ। ਜਿਵੇਂ ਕਿ ਅਸੀਂ ਤੁਹਾਨੂੰ ਸਮੇਂ-ਸਮੇਂ ਤੇ ਉਹੋ ਜਿਹੀਆਂ ਚੀਜ਼ਾਂ ਤੋਂ ਜਾਣੂ ਕਰਵਾਉਂਦੇ ਰਹਿੰਦੇ ਹਾਂ ਜਿਹੜੀਆਂ ਕਿ ਸਾਡੇ ਸੱਭਿਆਚਾਰ ਤੋਂ ਦੂਰ ਹੁੰਦੀਆਂ ਜਾ ਰਹੀਆਂ ਨੇ, ਜਿਹੜੀਆਂ ਸਾਡੇ ਜਾਂ ਜ਼ਿੰਦਗੀ ਦੇ ਵਿੱਚੋਂ ਦੂਰ ਹੁੰਦੀਆਂ ਜਾ ਰਹੀਆਂ ਨੇ। ਅੱਜ ਅਸੀਂ ਲੁਧਿਆਣਾ ਸਿਟੀ ਐਨਕਲੇਵ ਦੇ ਵਿੱਚ ਪਹੁੰਚੇ ਹਾਂ, ਜਿੱਥੇ ਬਾਬਾ ਬੋਹੜ ਗਾਇਕ, ਜਿਨ੍ਹਾਂ ਨੂੰ ਆਪਾਂ ਮੈਂਬਰ ਪਾਰਲੀਮੈਂਟ ਮੁਹੰਮਦ ਸਦੀਕ ਜੀ, ਜਿਹੜੇ ਉਹਨਾਂ ਦੇ ਨਾਲ ਮੈਡਮ ਗਾਉਂਦੇ ਨੇ ਸੁਖਜੀਤ ਕੌਰ ਜੀ, ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਹਾਂ, ਜਿੱਥੇ ਉਹਨਾਂ ਨੇ ਅੱਜ ਇੱਕ ਫੰਕਸ਼ਨ ਰੱਖਿਆ ਆਪਣੇ ਗ੍ਰਹਿ ਦੇ ਵਿੱਚ, ਜਿੱਥੇ ਜਿਵੇਂ ਕਿ ਉਹ ਫੰਕਸ਼ਨ ਜੇ ਆਪਾਂ ਕਹਿ ਦਈਏ ਸਿੱਧਮ ਸਿੱਧਾ ਉਹਨਾਂ ਦਾ ਤੀਆਂ ਦੇ ਨਾਲ ਸੰਬੰਧ ਆਪਾਂ ਕਹਿ ਸਕਦੇ, ਕਿਉਂਕਿ ਜਿਹੜੇ ਲੋਕ ਪਿੰਡਾਂ ਤੋਂ ਆ ਕੇ ਸ਼ਹਿਰਾਂ ਦੇ ਵਿੱਚ ਰਹਿਣ ਲੱਗੇ ਨੇ, ਉਹਨਾਂ ਨੂੰ ਪੰਜਾਬੀ ਸੱਭਿਆਚਾਰ ਨਾਲ ਜੋੜਨ ਵਾਸਤੇ ਜਿਹੜੇ ਇਹੋ ਜਿਹੇ ਉਪਰਾਲੇ ਨੇ ਸਾਨੂੰ ਕਰਨੇ ਚਾਹੀਦੇ ਨੇ। ਉਹ ਉਪਰਾਲੇ ਉਹੋ ਜਿਹੇ ਸ਼ਖਸ ਹੀ ਕਰ ਸਕਦੇ ਨੇ ਜਿਹੜੇ ਆਪ ਸੱਭਿਆਚਾਰ ਦੇ ਨਾਲ ਜੁੜੇ ਹੋਣ। ਸਾਡੇ ਕੋਲ ਜਨਾਬ ਮੁਹੰਮਦ ਸਦੀਕ ਜੀ ਇਸ ਟਾਈਮ ਮੌਜੂਦ ਨੇ, ਉਹ ਵੀ ਇੱਥੇ ਪਹੁੰਚੇ ਨੇ। ਆਪਾਂ ਉਹਨਾਂ ਨਾਲ ਕੁਝ ਗੱਲਾਂ ਬਾਤਾਂ ਕਰਾਂਗੇ ਵੀ ਜਿਹੜੀ ਪੁਰਾਣੀ ਗਾਇਕੀ ਹੁੰਦੀ ਸੀ ਤੇ ਹੁਣ ਦੀ ਗਾਇਕੀ ਹੁੰਦੀ ਸੀ, ਉਹਦੇ ਵਿੱਚ ਉਹ ਕਿੰਨਾ ਅੰਤਰ ਦੇਖਦੇ ਨੇ, ਤੇ ਉਹ ਜਦੋਂ ਇਸ ਤਰ੍ਹਾਂ ਦੀ ਗਾਇਕੀ ਨੂੰ ਸੁਣਦੇ ਨੇ, ਜਿਹੜੀ ਗਾਇਕੀ ਕਿ ਸ਼ੋਰ ਸ਼ਰਾਬੇ ਵਾਲੀ ਗਾਇਕੀ ਜਿਹਨੂੰ ਆਪਾਂ ਕਹਿ ਲਈਏ, ਜਾਂ ਉਹ ਚੀਜ਼ਾਂ ਸੁਣਦੇ ਨੇ ਜਿਹੜੀਆਂ ਪੰਜਾਬੀ ਸੱਭਿਆਚਾਰ ਦੇ ਨਾਲ ਸੰਬੰਧ ਨਹੀਂ ਰੱਖਦੀਆਂ, ਵੀ ਉਹ ਕਿਹੋ ਜਿਹਾ ਮਹਿਸੂਸ ਕਰਦੇ ਨੇ। ਸਾਡੇ ਕੋਲ ਜਨਾਬ ਆਪਾਂ ਪੰਜਾਬੀ ਗਾਇਕੀ ਦੇ ਬਾਬਾ ਬੋਹੜ ਵੀ ਕਹਿ ਸਕਦੇ ਹਾਂ, ਜਨਾਬ ਮੁਹੰਮਦ ਸਦੀਕ ਜੀ, ਮੈਂਬਰ ਪਾਰਲੀਮੈਂਟ ਮੁਹੰਮਦ ਸਦੀਕ ਜੀ, ਅਸੀਂ ਉਹਨਾਂ ਨਾਲ ਗੱਲ ਕਰਾਵਾਂਗੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਦਾਰਾ ਜੀ, ਬਹੁਤ ਬਹੁਤ ਧੰਨਵਾਦ ਆਪ ਜੀ ਦਾ। ਆਪ ਜੀ ਨੇ ਮੈਨੂੰ ਪੰਜਾਬੀ ਲੋਕਾਂ ਦੇ ਰੂਬਰੂ ਕੀਤਾ ਹੈ। ਮੈਂ ਧੰਨਵਾਦ ਕਰਦਾ ਆਪ ਜੀ ਦਾ, ਆਪ ਜੀ ਦੇ ਸਰੋਤਿਆਂ ਦਾ, ਆਪ ਜੀ ਦੇ ਦਰਸ਼ਕਾਂ ਦਾ। ਬਹੁਤ ਮਿਹਰਬਾਨੀ। ਸਾਰਿਆਂ ਨੂੰ ਪਿਆਰ, ਸਤਿਕਾਰ ਅਤੇ ਅਦਬ ਦੇ ਨਾਲ ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ।
ਅਸੀਂ ਤਾਂ ਤੁਹਾਡੇ ਅੱਗੇ ਕੁਝ ਵੀ ਨਹੀਂ, ਚਾਹੇ ਅਸੀਂ ਗਾਇਕੀ ਦੇ ਵਿੱਚ ਜਾਂ ਗੀਤਕਾਰੀ ਦੇ ਵਿੱਚ ਪੰਜਾਬੀ ਸੱਭਿਆਚਾਰ ਦੀ ਥੋੜ੍ਹੀ ਬਹੁਤੀ ਸੇਵਾ ਕੀਤੀ ਹੈ, ਪਰ ਅਸੀਂ ਅੱਜ ਵੀ ਉਸ ਗਾਇਕੀ ਦੇ ਤੁਹਾਨੂੰ ਬਾਬਾ ਬੋਹੜ ਕਹਿਣ ਲੱਗਿਆ ਤੁਹਾਨੂੰ ਬਿਲਕੁਲ ਅਤਿਕਥਨੀ ਨਹੀਂ ਹੁੰਦੀ, ਕਿਉਂਕਿ ਤੁਸੀਂ ਉਸ ਵੇਲੇ ਦੇ ਗਾਇਕ ਹੋ, ਤੁਸੀਂ ਉਸ ਵੇਲੇ ਦੇ ਲੋਕਾਂ ਨੂੰ ਸੱਭਿਆਚਾਰ ਪ੍ਰਤੀ ਸੇਧ ਦੇਣ ਵਾਲੇ ਹੋ। ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ, ਜਦੋਂ ਪਿੰਡਾਂ ਦੇ ਵਿੱਚ ਉਹ ਸੱਭਿਆਚਾਰ ਮੌਜੂਦ ਸੀ ਜਿਹੜਾ ਕਿ ਹੁਣ ਕਿਤੇ ਵੀ ਦੇਖਣ ਨੂੰ ਨਹੀਂ ਮਿਲਦਾ। ਉਹ ਸੱਭਿਆਚਾਰ ਕਿਹੜਾ ਸੱਭਿਆਚਾਰ? ਪਿੰਡਾਂ ਦੇ ਉਹ ਪ੍ਰੋਗਰਾਮ, ਪਿੰਡਾਂ ਦੀਆਂ ਉਹ ਸੱਥਾਂ, ਪਿੰਡਾਂ ਦੇ ਬੋਹੜ, ਪਿੰਡਾਂ ਦੀਆਂ ਪੀਂਘਾਂ, ਪਿੰਡਾਂ ਦੇ ਚਰਖੇ, ਪਿੰਡਾਂ ਦੀਆਂ ਉਹ ਗਲੀਆਂ ਜਿੱਥੇ ਛੋਟੇ ਛੋਟੇ ਬੱਚੇ ਨੱਚਦੇ ਸੀ, ਜਾਂ ਪਿੰਡਾਂ ਦੇ ਉਹ ਖੇਤ ਜਿਨ੍ਹਾਂ ਖੇਤਾਂ ਦੇ ਵਿੱਚ ਬਲਦਾਂ ਦੇ ਗਲਾਂ 'ਚ ਟੱਲੀਆਂ ਵੱਜਦੀਆਂ ਹੁੰਦੀਆਂ ਸੀ। ਤੁਸੀਂ ਉਸ ਟਾਈਮ ਦੇ ਕਲਾਕਾਰ ਹੋ। ਮੈਂ ਤੁਹਾਨੂੰ ਇੱਕ ਕੁਐਸਚਨ ਪੁੱਛਣਾ ਚਾਹੁੰਦਾ ਵਾਂ ਵੀ ਅੱਜ ਦੀ ਗਾਇਕੀ ਤੇ ਤੁਹਾਡੀ ਗਾਇਕੀ, ਉਹ ਜਿਹੜੀ ਗਾਇਕੀ ਸੀ, ਜਦੋਂ ਤੁਸੀਂ ਦੇਖਦੇ ਹੋ, ਉਹਨਾਂ ਗਾਇਕਾਂ ਨੂੰ ਦੇਖਦੇ ਹੋ, ਜਿਹੜੇ ਗਾਇਕ ਸਟੇਜਾਂ ਤੇ ਇੱਕ ਗਾਇਕ ਹੁੰਦਾ, 10 ਬਾਊਂਸਰ ਹੁੰਦੇ ਨੇ ਤੇ ਉਹਨਾਂ ਦੀ ਜਿਹੜੀ ਸਟੇਜ ਆ ਸਾਰੀ ਮਿਊਜ਼ੀਸ਼ੀਅਨਾਂ ਦੇ ਨਾਲ ਭਰੀ ਹੁੰਦੀ ਹੈ ਤੇ ਸਾਜ਼ੀਆਂ ਦੇ ਨਾਲ ਭਰੀ ਹੁੰਦੀ ਹੈ। ਜਦੋਂ ਤੁਹਾਡੀ ਗਾਇਕੀ ਸੀਗੀ, ਅਸੀਂ ਦੇਖਿਆ, ਇੱਕ ਦੋ ਅਸੀਂ ਤੁਹਾਡੀ ਸਟੇਜਾਂ ਸੁਣੀਆਂ, ਤੁਸੀਂ ਬੋਹੜ ਦੇ ਥੱਲੇ ਤੁਹਾਡਾ ਇੱਕ ਅਖਾੜਾ ਲੱਗਦਾ ਹੁੰਦਾ ਸੀ, ਉੱਥੇ ਟੇਬਲ ਲੱਗਿਆ ਹੁੰਦਾ ਸੀ, ਜਾਂ ਆਪਾਂ ਇਹ ਕਹਿ ਸਕਦੇ ਉੱਥੇ ਪਹਿਲਾਂ ਹੀ ਕੋਈ ਇਸ ਤਰ੍ਹਾਂ ਦਾ ਚੌਂਤਰਾ ਬਣਿਆ ਹੁੰਦਾ ਸੀ, ਉੱਥੇ ਤੁਹਾਡੇ ਨਾਲ ਦੋ ਤਿੰਨ ਸਾਜ਼ੀ ਹੁੰਦੇ ਸੀ, ਪਰ ਉਹ ਗਾਇਕੀ ਸੁਣਦੇ ਸੀ ਜਦੋਂ ਮਨ ਨੂੰ ਸਕੂਨ ਮਿਲਦਾ ਸੀ ਤੇ ਇੱਕ ਇੱਕ ਲਫ਼ਜ਼ ਸਮਝ ਆਉਂਦਾ ਸੀ। ਅੱਜ ਦੀ ਗਾਇਕੀ ਤੇ ਹੁਣ ਦੀ ਉਹ ਗਾਇਕੀ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦਾਰਾ ਸਿੰਘ ਜੀ, ਜੋ ਕੁਝ ਆਪ ਜੀ ਨੇ ਹੁਣ ਤੱਕ ਕਿਹਾ, ਪਹਿਲਾਂ ਮੈਂ ਉਸ ਗੱਲ ਦਾ ਜਵਾਬ ਦਿੰਦਾ। ਉਹ ਇਹ ਹੈ ਵੀ ਸ਼ਹਿਰਾਂ ਵੱਲ ਨੂੰ ਲੋਕ ਵਹੀਰਾਂ ਕੱਤ ਕੇ ਆ ਰਹੇ ਨੇ, ਕਿਉਂਕਿ ਸ਼ਹਿਰਾਂ 'ਚ ਰੁਜ਼ਗਾਰ ਨੇ, ਸ਼ਹਿਰਾਂ 'ਚ ਰਹਿਣ ਸਹਿਣ ਪਿੰਡਾਂ ਨਾਲੋਂ ਚੰਗਾ ਹੈ, ਸ਼ਹਿਰਾਂ 'ਚ ਪੜ੍ਹਾਈ ਹੈਗੀ ਹੈ, ਸਕੂਲ ਨੇ, ਕਾਲਜ ਨੇ ਔਰ ਯੂਨੀਵਰਸਿਟੀਆਂ ਬਣੀਆਂ ਹੋਈਆਂ ਨੇ। ਇਸ ਕਰਕੇ ਲੋਕ ਸ਼ਹਿਰਾਂ ਵੱਲ ਨੂੰ ਆ ਰਹੇ ਨੇ ਔਰ ਚਾਹੁੰਦੇ ਨੇ ਵੀ ਸਾਡੀ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਉਹ ਪੜ੍ਹ ਲਿਖ ਜਾਵੇ ਅਤੇ ਉਹ ਅੱਛੀ, ਮਤਲਬ ਇੱਕ ਸਮਾਜ ਦੇ ਵਿੱਚ ਸੇਵਾ ਕਰਨ ਵਾਲੇ ਲੋਕ ਆਉਣ, ਔਰ ਉਦੋਂ ਹੀ ਆ ਸਕਦੇ ਨੇ ਜਦੋਂ ਪੜ੍ਹੇ ਲਿਖੇ ਹੋਣਗੇ। ਤੋ ਇਹ ਅੱਜ ਦਾ ਜਿਹੜਾ ਫੰਕਸ਼ਨ ਤੀਆਂ ਦਾ, ਬੀਬੀ ਸੁਖਜੀਤ ਕੌਰ ਜੀ ਜਿਹੜੇ ਕਿ ਲੈਕਚਰਾਰ ਨੇ ਘਵੱਦੀ ਐਸ ਸਕੂਲ ਦੇ ਵਿੱਚ, ਹਾਇਰ ਸੈਕੰਡਰੀ ਸਕੂਲ ਦੇ ਵਿੱਚ, ਮੈਂ ਇਸ ਗੱਲ ਦੀ ਖੁਸ਼ੀ ਨਾਲ ਤੁਹਾਨੂੰ ਦੱਸਣਾ ਚਾਹੁੰਦਾ ਬਈ ਉਹ ਲੈਕਚਰਾਰ ਤਾਂ ਅੰਗਰੇਜ਼ੀ ਦੇ ਨੇ, ਲੇਕਿਨ ਪੰਜਾਬੀ ਨਾਲ ਉਹਨਾਂ ਨੂੰ ਬਹੁਤ ਲਗਾਓ ਹੈ ਤੇ ਉਹ ਪੰਜਾਬੀ ਗੀਤ, ਪੰਜਾਬੀ ਰਿਕਾਰਡ ਉਹਨਾਂ ਨੇ ਬੜੇ ਕਰਵਾਏ ਨੇ। ਚਲੋ, ਮੇਰੇ ਨਾਲ ਵੀ ਉਹਨਾਂ ਨੇ ਬੜੇ ਗੀਤ ਗਾਏ ਨੇ। ਤੋ ਅੱਜ ਦਾ ਜਿਹੜਾ ਇਹ ਫੰਕਸ਼ਨ ਸੀ, ਇਹ ਫੰਕਸ਼ਨ ਇਸ ਕਰਕੇ ਕੀਤਾ ਗਿਆ ਸੀਗਾ ਵੀ ਜਿਹੜੀਆਂ ਬੀਬੀਆਂ ਸ਼ਹਿਰਾਂ 'ਚ ਆ ਕੇ ਵਸੀਆਂ ਨੇ, ਹਾਂਜੀ, ਜਿਹੜੇ ਬੱਚੇ ਸ਼ਹਿਰਾਂ 'ਚ ਅੱਜ ਦੂਜੀ, ਤੀਜੀ, ਚੌਥੀ ਕਲਾਸ 'ਚ ਪੜ੍ਹਦੇ ਨੇ, ਉਹਨਾਂ ਨੂੰ ਪਿੰਡਾਂ ਦੀਆਂ ਕੁਝ ਗੱਲਾਂ ਦੱਸੀਆਂ ਜਾਣ, ਪਿੰਡਾਂ ਦਾ ਪਹਿਰਾਵਾ ਪਹਿਨਾਇਆ ਜਾਵੇ, ਪਿੰਡਾਂ ਦੇ ਖਾਣ ਪੀਣ ਬਾਰੇ, ਪਿੰਡਾਂ ਦੇ ਸੱਭਿਆਚਾਰ ਬਾਰੇ, ਆਪਣੇ ਪਿਛੋਕੜ ਬਾਰੇ। ਮੇਰਾ ਮਤਲਬ ਹੈ ਵੀ ਆਪਣੀ ਉਸ ਧਰਤੀ ਨਾਲ ਜੁੜੇ ਰਹਿਣ ਵਾਸਤੇ ਅੱਜ ਦਾ ਇਹ ਫੰਕਸ਼ਨ ਕੀਤਾ। ਬਾਕੀ ਰਹੀ ਗੱਲ ਵੀ ਅੱਜ ਦੇ ਸੰਗੀਤ ਦੀ, ਅੱਜ ਦੇ ਗੀਤਾਂ ਦੀ, ਮੈਂ ਜਦੋਂ ਆਲ ਇੰਡੀਆ ਰੇਡੀਓ ਸਟੇਸ਼ਨ ਤੇ ਮੈਂ ਗਾਉਣ ਲੱਗਿਆ, ਉਦੋਂ ਹਮੇਸ਼ਾ ਇੱਕ ਪ੍ਰੋਗਰਾਮ ਜਿਹੜਾ ਹੁੰਦਾ ਸੀ, ਉਹਨੂੰ ਦਿਹਾਤੀ ਪ੍ਰੋਗਰਾਮ ਕਹਿੰਦੇ ਸੀਗੇ। ਔਰ ਉਹ ਦਿਹਾਤੀ ਪ੍ਰੋਗਰਾਮ ਦੇ ਵਿੱਚ ਲੋਕ ਗਾਇਕ ਸਾਨੂੰ ਲੋਕ ਕਹਿੰਦੇ ਸੀਗੇ ਤੇ ਲੋਕ ਗਾਥਾਵਾਂ ਹੀ ਗਾਈਆਂ ਜਾਂਦੀਆਂ ਸੀਗੀਆਂ। ਪੂਰਨ ਗਾਤਾ ਔਰ ਇਸ ਤੋਂ ਇਲਾਵਾ ਹੀਰ ਗਾ ਦਿੱਤੀ, ਇਸ ਤੋਂ ਇਲਾਵਾ ਮਿਰਜ਼ਾ ਸਾਹਿਬਾਂ ਗਾ ਦਿੱਤਾ। ਇਹ ਗੀਤ, ਕਿਉਂਕਿ ਉਹ ਲੋਕ ਗੀਤਾਂ ਦਾ ਹੀ ਪ੍ਰੋਗਰਾਮ ਚੱਲਦਾ ਸੀਗਾ, ਉਹਦੇ ਵਿੱਚ ਦੋ ਤਿੰਨ ਗੀਤ ਹੁੰਦੇ ਸੀਗੇ, ਅਸੀਂ ਤਿਆਰ ਕਰਕੇ ਲੈ ਜਾਂਦੇ ਸੀਗੇ। ਪਰ ਉਸ ਤੋਂ ਮਗਰੋਂ ਪੰਜਾਬ ਦੇ ਕੁਝ ਹਾਲਾਤ ਸੁਧਰੇ, ਲੋਕੀ ਥੋੜ੍ਹਾ ਜਿਹਾ ਮਨੋਰੰਜਨ ਵੱਲ ਨੂੰ ਆਏ। ਮਨੋਰੰਜਨ ਤਾਂ ਹਰ ਬੰਦਾ ਕਰਦਾ। ਇੱਕ ਬੰਦਾ ਜਿਹੜਾ ਨਹਾਉਣ ਵਾਸਤੇ ਗਿਆ ਨਾ, ਨਹਾਉਣ ਵਾਸਤੇ ਆਪਣੇ ਬਾਥਰੂਮ 'ਚ ਗਿਆ, ਉਹ ਵੀ ਉੱਥੇ ਕੁਝ ਨਾ ਕੁਝ ਕਰੀ ਜਾਂਦਾ। ਹਾਂਜੀ, ਜਿਹੜਾ ਬੰਦਾ ਖੇਤ 'ਚ ਹਲ ਵਾਹੁੰਦਾ, ਚਾਹੇ ਉਹ ਥੱਕਿਆ ਹੋਇਆ ਚਾਹੇ ਹਾਰਿਆ ਹੋਇਆ, ਲੇਕਿਨ ਉੱਥੇ ਵੀ ਉਹ ਆਪਣੇ ਦਿਲ ਦੀ ਭੜਾਸ ਗਾ ਕੇ ਹੀ ਕੱਢਦਾ। ਤਾਂ ਮੇਰੇ ਕਹਿਣ ਦਾ ਮਤਲਬ ਹੈ ਵੀ ਜਿਹੜਾ ਸੰਗੀਤ ਹੈ, ਇਹ ਇਨਸਾਨ ਦੇ ਨਾਲ ਜੁੜਿਆ ਹੋਇਆ ਔਰ ਇਹ ਖੁਰਾਕ ਵੀ ਹੈ ਇੱਕ ਕਿਸਮ ਦੀ। ਤਾਂ ਮੈਂ ਸਮਝਦਾ ਜਦੋਂ ਲੋਕੀ ਇਹ ਸਭ ਕੁਝ ਇੰਜੋਏ ਕਰਨ ਲੱਗੇ ਤਾਂ ਕੁਝ ਗੀਤਕਾਰ ਤੇ ਕੁਝ ਗਾਇਕ ਉਹ ਇਸ ਮੈਦਾਨ 'ਚ ਆਏ, ਜਿਨ੍ਹਾਂ ਦੇ ਵਿੱਚੋਂ ਆਪ ਜੀ ਜਾਣਦੇ ਹੀ ਹੋ, ਗੁਰਦੇਵ ਸਿੰਘ ਮਾਨ, ਬਾਬੂ ਸਿੰਘ ਜੀ ਮਾਨ ਮਰਾੜਾ ਵਾਲੇ, ਦੇਵ ਥਰੀਕਾ ਵਾਲੇ, ਇੰਦਰਜੀਤ ਜੀ ਹਸਨਪੁਰੀ, ਹਾਂਜੀ, ਆਪਣੇ ਇੱਕ ਬਹੁਤ ਹੀ ਅੱਛੇ ਗੀਤਕਾਰ ਸੀਗੇ, ਜਿਨ੍ਹਾਂ ਦੇ ਗੀਤ ਬੀਬੀ ਸੁਰਿੰਦਰ ਕੌਰ ਤੇ ਪ੍ਰਕਾਸ਼ ਕੌਰ ਜੀ ਨੇ ਗਾਏ। ਉਹ ਗੀਤ ਅੱਜ ਲੋਕ ਗੀਤ ਬਣੇ ਹੋਏ ਨੇ, ਇਸੇ ਕਰਕੇ ਸਾਨੂੰ ਲੋਕ ਗਾਇਕ ਕਹਿੰਦੇ ਨੇ। ਤਾਂ ਮੈਂ ਸਮਝਦਾ ਵੀ ਜਿਹੜਾ ਅੱਜ ਹੈ, ਕਿਉਂਕਿ ਜਿਹੜਾ ਪਰਿਵਰਤਨ ਹੈ, ਜਿਹੜਾ ਬਦਲਾਅ ਹੈ, ਇਹ ਕੁਦਰਤ ਦਾ ਅਸੂਲ ਹੈ। ਕੁਦਰਤ ਦਾ ਅਸੂਲ ਹੋਣ ਕਰਕੇ ਜਿਵੇਂ ਰੁੱਤਾਂ ਬਦਲਦੀਆਂ ਨੇ, ਇਵੇਂ ਜਿਵੇਂ ਇਹ ਸਭ ਕੁਝ ਹੌਲੀ ਹੌਲੀ ਬਦਲ ਰਿਹਾ। ਔਰ ਇਸ ਬਦਲਾਅ ਦੇ ਵਿੱਚ ਜਿਹੜਾ ਮੀਡੀਆ ਹੈ, ਖਾਸ ਤੌਰ ਤੇ ਇਲੈਕਟ੍ਰੋਨਿਕ ਮੀਡੀਆ, ਉਹਨੇ ਬਹੁਤ ਜ਼ਿਆਦਾ ਲੋਕਾਂ ਤੇ ਅਸਰ ਪਾਇਆ ਹੋਇਆ ਔਰ ਲੋਕ ਉਹਦੀ ਗੱਲ ਮੰਨਦੇ ਨੇ, ਉਹਨੂੰ ਬੈਠ ਕੇ ਘਰੇ ਸੁਣਦੇ ਨੇ। ਅੱਜ ਕੱਲ੍ਹ ਉਹ ਅਖਾੜਿਆਂ ਵਿੱਚ ਓਡੀਆਂ ਵੱਡੀਆਂ ਰੌਣਕਾਂ ਨਹੀਂ ਹੁੰਦੀਆਂ, ਕਿਉਂਕਿ ਘਰ 'ਚ ਟੀਵੀ ਲੱਗਿਆ ਹੋਇਆ, ਜੇ ਇੱਕ ਚੈਨਲ ਚੰਗਾ ਨਹੀਂ ਲੱਗਦਾ, ਅਗਲੇ ਦੂਜਾ ਲਾ ਲੈਂਦੇ ਨੇ। ਪਰ ਮੈਂ ਸਮਝਦਾ ਵੀ ਉਸ ਵੇਲੇ ਜਦੋਂ ਅਸੀਂ ਗਾਉਣ ਲੱਗੇ ਹਾਂ, ਯਮਲਾ ਜੀ ਗਾਉਂਦੇ ਸੀਗੇ, ਹਰਚਰਨ ਗਰੇਵਾਲ ਗਾਉਂਦੇ ਸੀ, ਕਰਨੈਲ ਗਿੱਲ ਗਾਉਂਦੇ ਸੀਗੇ, ਹਾਂਜੀ, ਸੰਦੀਲਾ ਜੀ ਕਹਿ ਲਓ, ਇਸ ਤੋਂ ਇਲਾਵਾ ਛਿੰਦਾ ਜੀ ਕਹਿ ਲਓ, ਮਾਣਕ ਸਾਹਿਬ ਗਾਉਂਦੇ ਸੀ।
ਤੁਸੀਂ ਜਿਵੇਂ ਕਿ ਆਪਾਂ ਗੱਲਾਂ ਬਾਤਾਂ ਕੀਤੀਆਂ ਨੇ, ਸਾਡੇ ਕਈ ਦੋ ਸਰੋਤੇ ਇਸ ਤਰ੍ਹਾਂ ਦਾ ਸਾਨੂੰ ਕੁਐਸਚਨ ਕਰਦੇ ਹੁੰਦੇ ਨੇ ਵੀ ਮੁਹੰਮਦ ਸਦੀਕ ਜੀ ਅਜੇ ਵੀ ਗਾ ਰਹੇ ਨੇ, ਵੀ ਉਹਨਾਂ ਦੀ ਉਮਰ ਕਿੰਨੀ ਹੈ?
ਦੇਖੋ ਉਮਰਾਂ, ਦੇਖੋ ਗੱਲ ਇਹ ਆ, ਜਦ ਤੱਕ ਸਰੋਤੇ ਨੇ ਔਰ ਜਿਹੜੇ ਸੁਣਨ ਵਾਲੇ ਹੈਗੇ ਨੇ ਜਾਂ ਉਹ ਚਾਹੁੰਦੇ ਨੇ ਵੀ ਮੈਂ ਗਾਵਾਂ, ਹਾਂਜੀ, ਤੇ ਉਦੋਂ ਤੱਕ ਤਾਂ ਗਾਈ ਜਾਊਂਗਾ, ਕਿਉਂਕਿ ਸੰਗੀਤ ਇੱਕ ਐਸੀ ਚੀਜ਼ ਹੈ ਜਿਹੜੀ ਤੁਹਾਡੇ ਸਾਹਾਂ ਨਾਲ ਜਾਂਦੀ ਹੈ।
ਕਿਉਂਕਿ ਜਿਹੜਾ ਸਿੱਖਿਆ ਹੋਇਆ ਸੰਗੀਤ ਹੈ ਨਾ, ਤੁਹਾਡੇ ਸਾਹਾਂ ਨਾਲ ਜਾਊਗਾ। ਜਦ ਤੱਕ ਤੁਸੀਂ ਪਰਲੋਕ ਨਹੀਂ ਸਿਧਾਰ ਜਾਂਦੇ, ਉਦੋਂ ਤੱਕ ਇਹ ਰਹੂਗਾ ਔਰ ਸਰੋਤੇ ਹੋਣੇ ਚਾਹੀਦੇ ਨੇ, ਉਦੋਂ ਤੱਕ ਗਾਈ ਜਾਓਗੇ।
ਤੇ ਫਿਰ ਆਪਾਂ ਇਹ ਗੱਲ ਕਹਿ ਸਕਦੇ ਵੀ ਜਿਹੜਾ ਤੁਹਾਡੀ ਸਿਹਤ ਦਾ ਰਾਜ ਆ, ਇਹ ਸੰਗੀਤ ਹੀ ਆ?
ਮੇਰੀ ਸਿਹਤ ਦਾ ਰਾਜ਼ ਹੈ ਲੋਕਾਂ ਦਾ ਪਿਆਰ। ਜੋ ਪਿਆਰ ਮੈਨੂੰ ਮਿਲਿਆ, ਵੈਸੇ ਤਾਂ ਬਹੁਤ ਸਾਰੇ ਕਲਾਕਾਰਾਂ ਨੂੰ ਬਹੁਤ ਪਿਆਰ ਮਿਲਿਆ, ਪਰ ਜੋ ਮੈਨੂੰ ਮਿਲਿਆ ਨਾ, ਪਿਆਰ ਅਤੇ ਸਤਿਕਾਰ ਜੋ ਮੈਨੂੰ ਮਿਲਿਆ, ਮੈਂ ਸਮਝਦਾ ਵੀ ਇਹ ਕਿਸੇ ਕਿਸੇ ਦੀ ਕਿਸਮਤ ਦੇ ਵਿੱਚ ਲਿਖਿਆ ਹੁੰਦਾ। ਮੇਰੇ 'ਤੇ ਬਹੁਤ ਜ਼ਿਆਦਾ ਪੰਜਾਬੀ ਜਿੱਥੇ ਵੀ ਬੈਠੇ ਨੇ, ਚਾਹੇ ਉਹ ਆਪਣੇ ਦੇਸ਼ 'ਚ ਨੇ, ਚਾਹੇ ਉਹ ਪ੍ਰਦੇਸ਼ 'ਚ ਨੇ, ਇੰਨੇ ਦਿਆਲ, ਇੰਨੇ ਨਿਹਾਲ ਹੋਏ ਨੇ ਬਈ ਮੈਨੂੰ ਕਿਸੇ ਚੀਜ਼ ਦਾ ਘਾਟਾ ਵੀ ਨਹੀਂ ਰਿਹਾ। ਪਿਆਰ ਸਭ ਤੋਂ ਵੱਡੀ ਚੀਜ਼ ਹੈ, ਖਜ਼ਾਨਾ ਹੀ ਪਿਆਰ ਹੁੰਦਾ। ਉਹ ਮਾਇਆ ਜਿਹੜੀ ਹੈ ਨਾ ਬਹੁਤੀ ਜੋੜੀ ਹੋਈ, ਉਹਨੂੰ ਮੈਂ ਬਹੁਤਾ ਨਹੀਂ ਸਮਝਦਾ। ਮੈਂ ਸਮਝਦਾ ਜਿਹੜਾ ਪਿਆਰ ਹੈ ਨਾ, ਇਹਦੀ ਕੋਈ ਕੀਮਤ ਨਹੀਂ ਹੁੰਦੀ ਹੈ ਜੀ। ਅਤੇ ਇਸ ਕਰਕੇ ਉਹਨਾਂ ਦੀ ਵਜ੍ਹਾ ਦੇ ਨਾਲ ਜਦੋਂ ਸੁਣ ਕੇ ਕਹਿੰਦੇ ਨੇ, ਯਾਰ ਇਹਨੂੰ ਦੁਬਾਰਾ ਫਿਰ ਸੁਣੀਏ, ਤਾਂ ਪਤਾ ਨਹੀਂ ਕਿੰਨੇ ਕੁ ਸਾਹ ਹੋਰ ਵੱਧ ਜਾਂਦੇ ਨੇ।
ਬਿਲਕੁਲ ਤੁਸੀਂ ਸਹੀ ਕਿਹਾ ਵੀ ਜਿਹੜਾ ਪਿਆਰ ਆ, ਇੱਕ ਪਿਆਰ ਹੀ ਇਹੋ ਜਿਹੀ ਚੀਜ਼ ਆ ਜਿਹੜਾ ਸਿਹਤ ਦਾ ਆਪਾਂ ਰਾਜ ਕਹਿ ਸਕਦੇ ਆ, ਕਿਉਂਕਿ ਆਪਣੇ ਕੋਲ ਚਾਹੇ ਲੱਖਾਂ ਕਰੋੜਾਂ ਰੁਪਈਆ ਹੋਵੇ, ਪਰ ਜੇ ਆਪਣੇ ਕੋਲ ਪਿਆਰ ਨਹੀਂ ਗਾ, ਜੇ ਆਪਾਂ ਨੂੰ ਲੋਕ ਪਿਆਰ ਨਹੀਂ ਕਰਦੇ ਤੇ ਉਹ ਸਕੂਨ ਨਹੀਂ ਮਿਲਦਾ ਜਿਹੜਾ ਕਿ ਇੱਕ ਲੋਕਾਂ ਦਾ ਪਿਆਰ ਸਕੂਨ ਦਿੰਦਾ ਵਾ। ਜੇ ਆਪਾਂ ਦੇਖੀਏ ਵੀ ਜਿਹੜੀ ਅੱਜ ਦੇ ਨੌਜਵਾਨ ਨੇ, ਜ਼ਿਆਦਾਤਰ ਉਹ ਮੋਬਾਈਲਾਂ ਦੇ ਨਾਲ ਜੁੜੇ, ਉਹਨਾਂ ਨੂੰ ਪੰਜਾਬੀ ਮੁਹਾਵਰੇ ਨਹੀਂ ਆਉਂਦੇ, ਮੁਹਾਂਦਰੇ ਜਿਹੜੇ ਤੁਸੀਂ ਗੀਤਾਂ 'ਚ ਪੇਸ਼ ਕਰਦੇ। ਸਾਨੂੰ ਕੋਈ ਇਸ ਤਰ੍ਹਾਂ ਦਾ ਪੁਰਾਣੇ ਗੀਤ ਦੇ ਦੋ ਬੋਲ ਸੁਣਾਓ ਜਿਹੜੇ ਲੋਕ, ਉਹ ਬੱਚੇ ਸੁਣ ਕੇ ਕਹਿਣ ਵੀ ਇਹ ਅਸੀਂ ਗਾਣਾ ਲਾਊਡ ਸਪੀਕਰਾਂ ਤੇ ਸੁਣਦੇ ਹੁੰਦੇ ਸੀਗੇ, ਉਹ ਸੁਣਾਓ ਜੀ।
ਦਾਰਾ ਸਿੰਘ ਜੀ, ਗੱਲ ਇਹ ਹੈ, ਵੈਸੇ ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਛੋਟੀ ਜਿਹੀ, ਉਹ ਇਹ ਹੈ ਵੀ ਸਾਨੂੰ ਆਮ ਤੌਰ 'ਤੇ ਇਹ ਸਵਾਲ ਹੋ ਜਾਂਦਾ ਵੀ ਜੀ ਕੋਈ ਗਾਣਾ ਸੁਣਾ ਦਿਓ। ਨਿਮਕ ਘਿਰਤ ਬਿਨ ਭੋਜਨ ਰਾਜਾ, ਦਲ ਬਿਨ ਫੀਲ ਵਿਆਹ ਬਿਨ ਬਾਜਾ। ਲੂਣ ਅਤੇ ਘਿਓ ਜੇ ਰਸੋਈ 'ਚ ਨਹੀਂ ਗਈ ਹੈਗੇ ਨਾ, ਤਾਂ ਰਸੋਈ ਕਿਸੇ ਕੰਮ ਦੀ ਨਹੀਂ ਹੈ। ਐਵੇਂ ਜਿਵੇਂ ਦਲ ਬਿਨ ਫੀਲ, ਫੀਲ ਕਹਿੰਦੇ ਨੇ ਹਾਥੀ ਨੂੰ, ਦਲ ਕਹਿੰਦੇ ਨੇ ਸੈਨਾ ਨੂੰ, ਸੈਨਾ ਹਾਥੀ ਤੋਂ ਬਗੈਰ ਨਾ ਸ਼ੋਭਦੀ ਨਹੀਂ ਹੈ। ਚਲੋ ਅੱਜ ਕੱਲ੍ਹ ਜ਼ਮਾਨਾ ਦੂਜਾ ਆ ਗਿਆ, ਆਰਮਜ਼ ਦਾ ਆ ਗਿਆ, ਹਾਂਜੀ, ਲੇਕਿਨ ਪਹਿਲਾਂ ਜਿਹੜੀਆਂ ਫੌਜਾਂ ਹੁੰਦੀਆਂ ਸੀ ਨਾ, ਉਹਨਾਂ ਵਿੱਚ ਹਾਥੀ ਜ਼ਰੂਰ ਹੁੰਦਾ। ਦਲ ਬਿਨ ਫੀਲ ਵਿਆਹ ਬਿਨ ਬਾਜਾ, ਬਾਜਾ ਤੋਂ ਮਤਲਬ ਹੈ ਰੌਣਕ ਤੇ ਸਾਜ਼। ਜੇ ਵਿਆਹ ਦੇ ਵਿੱਚ ਵਾਜਾ ਗਾਜਾ ਨਾ ਹੋਵੇ ਤਾਂ ਉਹ ਰੌਣਕ ਨਹੀਂ ਲੱਗਦੀ। ਵਿਆਹ ਤਾਂ ਹੋ ਜਾਂਦਾ ਪਰ ਉਹ ਗੱਲ ਨਹੀਂ ਬਣਦੀ। ਇਸ ਕਰਕੇ ਬਗੈਰ ਸਾਜ਼ਾਂ ਤੋਂ ਜਿਹੜਾ ਗਾਵਾਂ ਗਾਣਾ, ਉਹ ਸ਼ਾਇਦ ਲੋਕਾਂ ਨੂੰ ਪਸੰਦ ਨਾ ਆਵੇ, ਪਰ ਮੈਂ ਇੰਨਾ ਜ਼ਰੂਰ ਕਹਾਂਗਾ ਬਈ ਪੰਜਾਬੀ ਦੇ ਜਿਹੜੇ ਗੀਤ ਜਿਹੜੇ ਲੋਕਾਂ ਨੇ ਅਪਣਾਏ ਨੇ, ਜਿਨ੍ਹਾਂ ਨੂੰ ਅਸੀਂ ਗਾਇਆ, ਮੈਂ, ਬੀਬੀ ਰਣਜੀਤ ਜੀ ਨੇ, ਸੁਖਜੀਤ ਕੌਰ ਜੀ ਨੇ, ਬੀਬੀ ਸੁਰਿੰਦਰ ਕੌਰ ਜੀ ਨੇ, ਅਸੀਂ ਜਿਹੜੇ ਗੀਤ ਗਾਏ ਨੇ, ਹਾਂਜੀ, ਤਾਂ ਮੈਂ ਸਮਝਦਾ ਵੀ ਉਹ ਗੀਤ ਲੋਕ ਗੀਤ ਬਣ ਗਏ ਨੇ। ਜਨਕ ਸ਼ਰਮੀਲਾ ਦਾ ਮੈਂ ਨਾਮ ਭੁੱਲ ਗਿਆ ਸੀ, ਨੰਦ ਲਾਲ ਨੂਰਪੁਰੀ ਦਾ ਨਾਮ ਭੁੱਲ ਗਿਆ ਸੀਗਾ। ਇਹ ਲੋਕ ਉਹ ਨੇ ਜਿਨ੍ਹਾਂ ਨੇ ਜੋ ਲਿਖਿਆ ਨਾ, ਉਹ ਲੋਕਾਂ ਦੇ ਦਿਲ ਤੇ ਉਕਰਿਆ ਗਿਆ, ਦਿਮਾਗ ਦੇ ਵਿੱਚ ਵਸ ਗਿਆ, ਫੀਡ ਹੋ ਗਿਆ, ਉਹ ਭੁੱਲਣਗੇ ਨਹੀਂ। ਜਦੋਂ ਵੀ ਉਹਨਾਂ ਨੂੰ ਟਾਈਮ ਮਿਲਦਾ, ਉਹ ਇਹਨਾਂ ਗੀਤਾਂ ਨੂੰ ਸੁਣਦੇ ਨੇ।
ਦੋ ਬੋਲ ਸਾਡੇ ਸਰੋਤਿਆਂ ਨੂੰ ਜੀ।
ਮੈਂ ਫਿਰ ਤੁਹਾਨੂੰ ਬਾਬੂ ਰਜਬ ਅਲੀ ਦੀ ਹੀਰ ਦੀਆਂ ਦੋ ਲਾਈਨਾਂ ਸੁਣਾ ਦਿੰਦਾ, ਕਿਉਂਕਿ ਉਹ ਲੋਕ ਗੀਤ ਵੀ ਹੈ, ਲੋਕ ਗਾਥਾ ਵੀ ਹੈ ਅਤੇ ਲੋਕ ਧੁਨ ਵੀ ਹੈ। ਤਾਂ ਸਭ ਤੋਂ ਵੱਡੀ ਗੱਲ ਇਹ ਹੈ, ਇਹ ਮਿਸ਼ਨ ਜਿਹੜਾ ਹੈ ਨਾ, ਲੋਕ ਧੁਨਾਂ ਦੇ ਵਿੱਚ ਜਿਹੜੇ ਗੀਤ ਗਾਏ ਜਾਂਦੇ ਨੇ, ਉਹ ਲੋਕ ਗੀਤ, ਜੇ ਲੋਕ ਗਾਥਾ ਹੋਵੇ ਤਾਂ ਲੋਕ ਗੀਤ ਹੀ ਹੁੰਦਾ, ਤੋ ਚਾਹੇ ਕਿਸੇ ਦਾ ਲਿਖਿਆ ਹੋਵੇ। ਵੈਸੇ ਲੋਕ ਗੀਤ ਉਹਨੂੰ ਕਹਿੰਦੇ ਨੇ ਜਿਹੜਾ ਆਮ ਲੋਕਾਂ ਦਾ ਲਿਖਿਆ ਹੈ, ਜਿਹਦੇ ਰਾਈਟਰ ਦਾ ਪਤਾ ਨਹੀਂ ਹੁੰਦਾ।
ਹਾਂਜੀ ਹਾਂਜੀ।
ਹਾਂ, ਉਹ ਵੇਖ ਰੋਂਦਾ ਰਾਂਝੇ ਨੂੰ, ਨਿਕਲ ਗਈਆਂ ਹੀਰ ਸਿਆਲ ਦੀਆਂ ਬਾਖਾਂ, ਵੇ ਟੁਰ ਚਲਿਆ ਘਰਾਂ ਨੂੰ ਜਾ, ਦੂਰ ਤੋਂ ਸੱਦ ਲਿਆ ਮਾਰ ਕੇ ਹਾਕਾਂ। ਵੇਖ ਰੋਂਦਾ ਰਾਂਝੇ ਨੂੰ, ਨਿਕਲ ਗਈਆਂ ਹੀਰ ਸਿਆਲ ਦੀਆਂ ਬਾਕਾਂ, ਟੁਰ ਚਲਿਆ ਘਰਾਂ ਨੂੰ ਜਾ, ਦੂਰ ਤੋਂ ਸੱਦ ਲਿਆ ਮਾਰ ਕੇ ਹਾਕਾਂ। ਕੋਈ ਦੁਸ਼ਮਣ ਸੁਣ ਲੈ ਨਾ, ਕੋਈ ਦੁਸ਼ਮਣ ਸੁਣ ਲੈ ਨਾ, ਮੇਰੀ ਗੱਲ ਸੁਣ ਲੈ ਖੜੋ ਕੇ ਨੇੜੇ। ਮੇਰੇ ਵੱਸ ਨਾ ਰਾਂਝਣਾ ਵੇ, ਜ਼ੋਰ ਨਾਲ ਬੰਨ੍ਹ ਕੇ ਲੈ ਜਾਂਦੇ ਖੇੜੇ। ਮੇਰੇ ਵੱਸ ਨਾ ਰਾਂਝਣਾ ਵੇ, ਜ਼ੋਰ ਨਾਲ ਬੰਨ੍ਹ ਕੇ ਲੈ ਜਾਂਦੇ ਖੇੜੇ।
ਉਹੀ ਅੰਦਾਜ਼, ਉਹੀ ਆਵਾਜ਼ ਬਿਲਕੁਲ ਬਰਕਰਾਰ ਆ, ਇੱਕ ਟਸ ਤੋਂ ਮਸ ਨਹੀਂ ਵੀ ਉਹੀ ਜਿਹੜੀ ਤੁਸੀਂ ਅੱਜ ਤੋਂ 20 ਸਾਲ ਪਹਿਲਾਂ, 30 ਸਾਲ ਪਹਿਲਾਂ ਸਟੇਜਾਂ ਤੇ ਰੌਣਕ ਹੁੰਦੀ ਸੀ, ਅੱਜ ਵੀ ਤੁਹਾਡੇ ਚਿਹਰੇ ਤੇ ਉਹੀ ਰੌਣਕ ਹੈ, ਉਹੀ ਆਵਾਜ਼ ਆ, ਉਹੀ ਅੰਦਾਜ਼ ਆ।
ਇਹ ਮੇਰੇ ਗੁਰੂ ਦੇ ਕਦਮਾਂ ਦਾ ਸਦਕਾ ਔਰ ਮੇਰੇ ਮਾਲਕ ਦੀ ਮਿਹਰਬਾਨੀ ਹੈ। ਸਿਆਣੇ ਸਿਆਣੇ ਨਹੀਂ ਕਹਿੰਦੇ, ਗੁਰੂ ਮਹਾਰਾਜ ਕਹਿੰਦੇ ਨੇ, ਜੋ ਇੱਜ਼ਤ ਪਰਮਾਤਮਾ ਬਖਸ਼ਦਾ ਨਾ, ਹਾਂਜੀ, ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ, ਜਿਹਨੂੰ ਚਾਹੁੰਦਾ ਨਾ ਉਹਨੂੰ ਇੱਜ਼ਤ ਵਡਿਆਈ ਉਹਨੂੰ ਦੇ ਦਿੰਦਾ। ਤਾਂ ਮਾਲਕ ਨੇ ਮੇਰੇ ਤੇ ਮਿਹਰਬਾਨ ਹੈ, ਉਹਦੀ ਵਜ੍ਹਾ ਦੇ ਨਾਲ ਲੋਕ ਮਿਹਰਬਾਨ ਨੇ। ਉਹਨਾਂ ਨੇ ਇਕੱਲਾ ਮੈਨੂੰ ਗੀਤ ਸੰਗੀਤ ਦੇ ਵਿੱਚ ਨਹੀਂ ਨਿਹਾਲ ਕੀਤਾ, ਬਲਕਿ ਮੈਨੂੰ ਉਹਨਾਂ ਨੇ MLA ਬਣਾਤਾ, MP ਬਣਾ ਦਿੱਤਾ।
ਸਾਹਿਬ ਜੀ, ਇੱਕ ਲਾਸਟ ਸਵਾਲ ਬਈ, ਜਿਵੇਂ ਆਪਾਂ ਤੁਸੀਂ ਗੱਲ ਕੀਤੀ ਹੈ ਪਹਿਲਾਂ ਵੀ ਪੰਜਾਬੀ ਸੱਭਿਆਚਾਰ ਦੀਆਂ ਉਹ ਚੀਜ਼ਾਂ ਲੋਕਾਂ ਨੂੰ ਦਿਖਾਉਣ ਵਾਸਤੇ ਜਿਹੜੇ ਸ਼ਹਿਰਾਂ 'ਚ ਆ ਚੁੱਕੇ ਨੇ, ਅੱਜ ਅਸੀਂ ਉਹਨਾਂ ਨੂੰ ਦੱਸ ਤਾਂ ਸਕਦੇ ਹਾਂ, ਪਰ ਦਿਖਾਵਾਂਗੇ ਕਿੱਥੋਂ ਜੀ?
ਵੈਸੇ ਸਰਕਾਰ ਨੂੰ ਚਾਹੀਦਾ ਉਹ ਇੱਕ ਐਸੀ ਅਕੈਡਮੀ ਬਣਾ ਲਵੇ ਜਿਹਦੇ ਵਿੱਚ ਇਹਨਾਂ ਚੀਜ਼ਾਂ ਦੀ ਇੱਕ ਲਾਇਬ੍ਰੇਰੀ ਹੋਵੇ। ਇੱਕ ਲਾਇਬ੍ਰੇਰੀ ਹੁੰਦੀ ਹੈ ਪੜ੍ਹਨ ਦੀ, ਇੱਕ ਮਿਊਜ਼ਿਕ ਦੀ ਲਾਇਬ੍ਰੇਰੀ ਹੋਵੇ ਜਿਹਦੇ ਵਿੱਚ ਸਾਡੀਆਂ ਲੋਕ ਧੁਨਾਂ, ਲੋਕ ਗੀਤ, ਲੋਕ ਗਾਥਾਵਾਂ, ਲੋਕ ਕਿੱਸੇ ਇਹ ਸਾਰੇ ਹੋਣ। ਹਾਂਜੀ, ਕਿਉਂਕਿ ਜਦੋਂ ਅਸੀਂ ਪੁਰਾਣੇ ਕਿੱਸੇ ਪੜ੍ਹਦੇ ਹਾਂ ਫਿਰ ਅਸੀਂ ਦੇਖਦੇ ਹਾਂ ਵੀ ਸਾਡੇ ਬਜ਼ੁਰਗ ਕੀ ਕਰਦੇ ਹੁੰਦੇ ਸੀ ਔਰ ਕੀ ਸੋਚਦੇ ਸੀਗੇ, ਕੀ ਸੁਣਦੇ ਹੁੰਦੇ ਸੀਗੇ। ਹੁਣ ਜਿਹੜੇ ਗੀਤ ਨੇ ਨਾ, ਉਹ ਸੈਲਫ ਪ੍ਰੇਜ਼ ਦੇ ਗੀਤ ਨੇ। ਮੈਂ ਐਂ ਕਰ ਦੂੰਗਾ, ਮੈਂ ਉਹ ਕਰ ਦੂੰਗਾ, ਮੈਂ ਤਾਂ ਐਂ 'ਚ ਕਰਦਾ ਸੀ, ਮੈਂ ਉਹ ਕਰਦਾ ਸੀ, ਮੈਂ ਤਾਂ, ਮੇਰਾ ਮਤਲਬ ਹੈ ਵੀ ਅੱਗੇ ਇੱਕ ਕਹਾਣੀ ਹੁੰਦੀ ਸੀ। ਗੀਤ ਜਿਵੇਂ ਇੱਕ ਨਾਟਕ ਹੁੰਦਾ 3 ਘੰਟੇ ਦਾ, 3 ਮਿੰਟ ਦਾ ਇੱਕ ਗੀਤ ਹੁੰਦਾ ਹੈ ਜੀ, ਜਿਹੜਾ ਪੂਰੀ ਕਹਾਣੀ ਹੁੰਦਾ। ਜਿਵੇਂ ਨਾ ਸ਼ਾਰਟ ਸਟੋਰੀ ਹੁੰਦੀ ਹੈ, ਉਵੇਂ ਜਿਵੇਂ ਗੀਤ ਨੂੰ ਆਪਾਂ ਸ਼ਾਰਟ ਸਟੋਰੀ ਕਹਿ ਸਕਦੇ ਹਾਂ। ਮੈਂ ਜਿੰਨੇ ਗੀਤ ਗਾਏ ਨੇ, ਉਹ ਸਾਰੇ ਸਟਾਰਟ ਵੀ ਹੁੰਦੇ ਨੇ ਔਰ ਉਹਨਾਂ ਦਾ ਐਂਡ ਵੀ ਹੁੰਦਾ। ਔਰ ਜਿਸ ਚੀਜ਼ ਦਾ ਐਂਡ ਨਹੀਂ ਹੈ, ਮੈਂ ਸਮਝਦਾ ਉਹਨੂੰ ਲੋਕੀ ਬਹੁਤ ਲਾਈਕ ਨਹੀਂ ਕਰਦੇ।
ਤੁਸੀਂ ਗੱਲ ਕੀਤੀ ਹੈ ਸਰਕਾਰਾਂ ਦੀ ਵੀ ਸਰਕਾਰਾਂ ਨੂੰ ਚਾਹੀਦਾ, ਅਸੀਂ ਪਿਛਲੇ ਇੱਕ ਦੋ ਦਿਨਾਂ ਦੇ ਵਿੱਚ ਪਿੰਡਾਂ ਦੇ ਵਿੱਚ ਵਿਚਰਦੇ ਹਾਂ, ਅਸੀਂ ਉੱਥੇ ਦੇ ਲੋਕਾਂ ਨੂੰ, ਉੱਥੇ ਦੇ ਸਰਪੰਚਾਂ ਨੂੰ ਕਹਿ ਕੇ ਵੀ ਜਿਹੜੇ ਤੁਹਾਡੇ ਪਿੰਡ ਦੇ ਵਿੱਚ ਪੰਜਾਬੀ ਸੱਭਿਆਚਾਰ ਸੰਬੰਧਿਤ ਕੋਈ ਵੀ ਚੀਜ਼ ਪਈ ਹੈ, ਉਹਨੂੰ ਸੰਭਾਲ ਲਓ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਉਹ ਦੇਖਣ ਨੂੰ ਨਹੀਂ ਮਿਲਣੀ। ਜਿੱਥੇ ਤੱਕ ਉਹ ਤੁਸੀਂ ਸਰਕਾਰਾਂ ਦੀ ਗੱਲ ਕੀਤੀ ਹੈ, ਸਰਕਾਰਾਂ ਨੂੰ ਵੀ, ਸੱਭਿਆਚਾਰ ਮੰਤਰੀਆਂ ਨੂੰ ਵੀ, ਖੇਡ ਮੰਤਰੀਆਂ ਨੂੰ ਵੀ ਇਸ ਤਰ੍ਹਾਂ ਚਾਹੀਦਾ ਵੀ ਜਿਹੜੇ ਉਹ ਪਿੰਡਾਂ ਦੇ ਵਿੱਚ ਚੀਜ਼ਾਂ ਪਈਆਂ ਨੇ ਜਾਂ ਬਣਵਾ ਕੇ ਨਵੀਆਂ, ਪਿੰਡਾਂ ਦੇ ਵਿੱਚ ਇੱਕ ਇਸ ਤਰ੍ਹਾਂ ਦੀ ਜਾਂ ਅਜਾਇਬ ਘਰ ਹੋਣਾ ਚਾਹੀਦਾ ਜਿੱਥੇ ਸਾਡੇ ਬੱਚਿਆਂ ਨੂੰ ਉਹ ਚੀਜ਼ਾਂ ਦਿਖਾਈਆਂ ਜਾਣ, ਕਿਉਂਕਿ ਨਹੀਂ ਤਾਂ ਲੱਗਦਾ ਵੀ ਹੌਲੀ ਹੌਲੀ ਜਾ ਕੇ ਸਾਡੇ ਬੱਚੇ ਜਿਵੇਂ ਕਿ ਪੰਜਾਬੀ ਗਾਇਕੀ ਤੋਂ ਦੂਰ ਹੁੰਦੇ ਜਾ ਰਹੇ ਨੇ, ਜਿਹੜੇ ਪੁਰਾਣੀ ਗਾਇਕੀ ਸੀ ਉਸ ਤਰ੍ਹਾਂ ਹੀ ਜਿਹੜੇ ਸੱਭਿਆਚਾਰ ਤੋਂ ਵੀ ਦੂਰ ਹੋਣ ਲੱਗ ਜਾਣਗੇ। ਉਹਨਾਂ ਨੂੰ ਸੱਭਿਆਚਾਰ ਦਿਖਾਉਣ ਵਾਸਤੇ ਸਾਨੂੰ ਕਿਤੇ ਦੂਰ ਲੈ ਕੇ ਜਾਣਾ ਪਿਆ ਕਰਨਾ, ਜਾਂ ਉਹ ਜਿਹੜੀਆਂ ਚੀਜ਼ਾਂ ਨੇ ਪੁਰਾਣੀਆਂ ਸਾਨੂੰ ਬਣਾ ਕੇ ਰੱਖਣੀਆਂ ਪੈਣਗੀਆਂ। ਜਿਵੇਂ ਕਿ ਹੁਣ ਖੂਹ ਵੀ ਅਲੋਪ ਹੋ ਗਏ, ਪਿੰਡਾਂ ਦੇ ਵਿੱਚੋਂ ਬੋਹੜ ਵੀ ਪੱਟੇ ਜਾ ਰਹੇ ਨੇ, ਤੇ ਜਿਹੜੀਆਂ ਪੀਂਘਾਂ ਨੇ ਉਹ ਵੀ ਨਕਲੀ ਬਣ ਗਈਆਂ ਜੀ, ਲੋਹੇ ਦੀਆਂ ਬਣ ਗਈਆਂ, ਤੇ ਜਿਹੜੇ ਚਰਖੇ ਨੇ ਉਹ ਚਰਖਾ ਕੱਤਣ ਵਾਲੀ ਨਹੀਂ ਰਹੀ, ਚਰਖੇ ਕਿੱਥੋਂ ਰਹਿਣਗੇ? ਅਸੀਂ ਦੇਖਿਆ ਇੱਕ ਦੋ ਪਿੰਡਾਂ ਦੇ ਵਿੱਚ ਤਾਂ ਚਰਖੇ ਨੇ ਜਿਹੜੇ ਅਜੇ ਮੌਜੂਦ ਨੇ ਪਿੰਡਾਂ ਦੇ ਵਿੱਚ, ਟਾਂਡਾਂ ਤੇ ਪਏ ਨੇ ਉਹ, ਪਰ ਕਿਸੇ ਨਾ ਕਿਸੇ ਸਮੇਂ ਜਾ ਕੇ ਉਹ ਜਿਹੜੇ ਉਹ ਵੀ ਗਾਇਬ ਹੋ ਜਾਣੇ ਨੇ। ਸਰਕਾਰਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਇਹ ਪੰਜਾਬੀ ਸੱਭਿਆਚਾਰ ਵਾਸਤੇ ਕੀ ਕਰਨਾ ਚਾਹੀਦਾ?
ਤੁਸੀਂ ਵੱਡੇ ਘਰਾਂ 'ਚ ਜਾਓ, ਉੱਥੇ ਕੰਸ ਦੇ ਉੱਤੇ ਨਾ ਇੱਕ ਇੰਨਾ ਕੁ ਚਰਖਾ ਪਿਆ,
ਚਰਖਾ ਪਿਆ ਹੁੰਦਾ, ਸਹੀ ਗੱਲ ਹੈ, ਤੁਸੀਂ ਸਹੀ ਦੱਸੀ ਹੈ।
ਇੱਕ ਬਲਦਾਂ ਦੀ ਜੋੜੀ ਹੁੰਦੀ ਹੈ, ਹੈਂ ਜੀ।
ਉਹ ਨਮੈਸਾਂ ਬਣ ਕੇ ਰਹਿ ਗਏ ਨਾ ਫਿਰ।
ਪਰ ਜਦੋਂ ਹੁਣ ਸਾਡੇ ਬੱਚੇ ਸਿਆਣੇ ਹੋ ਗਏ, ਉਹ ਸੋਚਣਗੇ ਵੀ ਅੱਛਾ, ਇੰਨੇ ਇੰਨੇ ਕੁ ਹੁੰਦੇ ਸੀਗੇ।
ਨਹੀਂ, ਉਹ ਪੁੱਛਿਆ ਕਰਨਗੇ ਨਾ ਫਿਰ ਵੀ ਇਹ ਕੀ ਚੀਜ਼ ਆ, ਵੀ ਇਹ ਜਿਹੜੀ ਚੀਜ਼ ਆ ਕੀ ਹੁੰਦੀ ਸੀ। ਸਾਨੂੰ ਜ਼ਰੂਰਤ ਆ ਵੀ ਉਹ ਚੀਜ਼ਾਂ ਸੰਭਾਲਣ ਨੂੰ ਸਰਕਾਰਾਂ ਨੂੰ।
ਨਹੀਂ, ਮੈਂ ਕੋਸ਼ਿਸ਼ ਕਰੂੰਗਾ, ਹੈ ਜੀ, ਮੈਂ ਬਾਕੀ ਦੇ ਕਲਾਕਾਰਾਂ ਨੂੰ ਨਾਲ ਲੈ ਕੇ ਮੈਂ ਸਰਕਾਰ ਨੂੰ ਇੱਕ ਬੇਨਤੀ ਕਰਾਂਗਾ ਵੀ ਇੱਕ ਮਿਊਜ਼ਿਕ ਅਕੈਡਮੀ, ਹੈ ਜੀ, ਇੱਕ ਲਾਇਬ੍ਰੇਰੀ ਬਹੁਤ ਜ਼ਰੂਰੀ ਹੈ, ਜਿਹਦੇ ਵਿੱਚ ਲੋਕ ਗਾਥਾਵਾਂ, ਲੋਕ ਕਿੱਸੇ ਔਰ ਲੋਕ ਧੁਨਾਂ ਦਾ ਸਾਰਾ ਮਿਊਜ਼ਿਕ ਹੋਵੇ, ਹੈ ਜੀ। ਔਰ ਜਿਹੜੇ ਸਿਆਣੇ ਮਿਊਜ਼ਿਕ ਡਾਇਰੈਕਟਰ ਨੇ ਜਾਂ ਮਿਊਜ਼ਿਕ ਨੂੰ ਜਿਨ੍ਹਾਂ ਨੇ ਸਾਂਭਿਆ ਹੋਇਆ ਹੈ ਜੀ, ਜਾਂ ਜਿਵੇਂ ਸਾਡੇ ਢਾਡੀ, ਸਾਡੇ ਕਵੀਸ਼ਰ ਹੈ ਜੀ, ਸਾਡੇ ਮਾਣਕ ਵਰਗੇ, ਯਮਲਾ ਜੀ ਵਰਗੇ ਜਿਹੜੇ ਲੋਕ ਗਾਇਕ ਹੋਏ ਨੇ, ਹੈ ਜੀ, ਉਹਨਾਂ ਲੋਕਾਂ ਦੀਆਂ ਆਵਾਜ਼ਾਂ ਨੂੰ ਸੰਭਾਲ ਕੇ ਰੱਖਣਾ, ਜੋ ਕੁਛ ਉਹਨਾਂ ਨੇ ਗਾਇਆ ਉਹਨੂੰ ਸੰਭਾਲ ਕੇ ਰੱਖਣਾ, ਇਹ ਸਾਡੀ ਡਿਊਟੀ ਬਣਦੀ ਹੈ।
ਇੱਕ ਗੱਲ ਹੋਰ ਵੀ ਤੁਸੀਂ ਦੇਖੋ, ਮੈਂ ਤਾਂ ਤਕਰੀਬਨ ਇਹੀ ਗੱਲ ਕਹੂੰ ਵੀ ਸਾਰੀ ਉਮਰ ਤੁਸੀਂ ਗਾਇਕੀ ਦੇ ਲੜ ਲਾ ਦਿੱਤੀ, ਤੇ ਤੁਹਾਡੇ ਵਰਗੇ ਹੋਰ ਵੀ ਜਿਹੜੇ ਕਲਾਕਾਰ ਨੇ ਜਿਹੜੇ ਇਸ ਟਾਈਮ ਚਲੋ ਗਾ ਤਾਂ ਨਹੀਂ ਰਹੇ, ਪਰ ਉਹਨਾਂ ਨੇ ਪੰਜਾਬੀ ਸੱਭਿਆਚਾਰ ਨੂੰ ਬਹੁਤ ਸੇਧ ਦਿੱਤੀ ਹੈ। ਤੁਸੀਂ ਰਾਜਨੀਤੀ ਵਿੱਚੋਂ ਤੇ ਗਾਇਕੀ ਦੇ ਵਿੱਚ ਵੀ ਹੋ, ਕਿ ਤੁਹਾਨੂੰ ਲੱਗਦਾ ਨਹੀਂ ਵੀ ਸਰਕਾਰਾਂ ਨੇ ਗਾਇਕਾਂ ਵਾਸਤੇ ਕੁਝ ਨਹੀਂ ਕੀਤਾ?
ਨਹੀਂ, ਮੈਂ ਤੁਹਾਨੂੰ ਦੱਸਦਾ, ਗਾਇਕ ਆਪਣੇ ਆਪ 'ਚ ਬਹੁਤ ਕੁਝ ਹੁੰਦਾ, ਕੁਝ ਸਾਡੀਆਂ ਗਲਤੀਆਂ ਨੇ ਜਿਹਦੀ ਵਜ੍ਹਾ ਦੇ ਨਾਲ ਸਾਨੂੰ ਅਣਦੇਖਿਆ ਕੀਤਾ ਜਾ ਰਿਹਾ, ਅਣਗੌਲਿਆ ਕੀਤਾ ਜਾ ਰਿਹਾ।
ਹਾਂਜੀ
ਉਹਦੀ ਗਲਤੀ ਇਹ ਹੈ, ਅਸੀਂ ਜਦੋਂ ਥੋੜ੍ਹਾ ਜਿਹਾ ਮਸ਼ਹੂਰ ਹੋ ਜਾਂਦੇ ਹਾਂ, ਫਿਰ ਅਸੀਂ ਬੰਦੇ ਨੂੰ ਬੰਦਾ ਨਹੀਂ ਸਮਝਦੇ।
ਹਾਂਜੀ ਹਾਂਜੀ ਰਾਈਟ, ਬਿਲਕੁਲ।
ਮੈਂ ਤੁਹਾਨੂੰ ਦੇਖੋ, ਮੇਰੇ ਨਾਲ ਬਹੁਤ ਕਲਾਕਾਰ ਹੁਣ ਨਾਰਾਜ਼ ਹੋਣਗੇ ਵੀ ਇਹ ਕੀ ਬੋਲੀ ਜਾਂਦਾ। ਅਸਲ ਗੱਲ ਇਹੀ ਹੈ। ਹਾਂਜੀ, ਫਿਰ ਅਗਲੇ ਅੱਜ ਮੈਂ ਚਲੋ ਪੁਰਾਣੀ ਗੱਲ ਤਾਂ ਹੋਰ ਹੈ, ਮੈਨੂੰ ਅੱਜ ਪਤਾ ਵੀ ਜਿਹਨੇ ਇੱਕ ਕੈਸਟ ਕੀਤੀ ਹੈ ਨਾ, ਜਿਹਨੂੰ ਆਪਾਂ ਸਿੰਗਲ ਟਰੈਕ ਕਹਿੰਦੇ ਹਾਂ, ਉਹ ਤੁਹਾਨੂੰ ਮਿਲ ਕੇ ਪੁੱਛੂਗਾ, ਪਛਾਣਿਆ ਮੈਨੂੰ? ਵੀ ਭਲਿਆ ਲੋਕਾ, ਆਪਣੇ ਆਪ ਇੰਟਰੋਡਿਊਸ ਕਰਾ ਦਿਓ ਤੁਸੀਂ, ਮੈਂ ਜੀ ਫਲਾਣਾ ਬੰਦਾ, ਮੈਂ ਆਹ ਕੀਤਾ, ਜੇ ਸੁਣਿਆ ਕਿ ਨਹੀਂ ਸੁਣਿਆ?
ਹਾਂ
ਹਾਂਜੀ, ਉਹ ਮਿਲਦੇ ਹੀ ਪੁੱਛਣਗੇ ਪਛਾਣਿਆ? ਉੱਥੋਂ ਪਤਾ ਲੱਗ ਜਾਂਦਾ ਵੀ ਹਾਲੇ ਤਾਂ ਇਹਦਾ ਇੱਕ ਗੀਤ ਹੋਇਆ, ਜਦੋਂ ਇਹਦੇ 15-20 ਫਿਰ ਹੋਊਗਾ ਕੀ?
ਵੀ ਫੇਰ ਕੀ ਕਹੂਗਾ ਪੰਜਾਬ।
ਹਾਂਜੀ, ਇਹ ਲੋਕਾਂ ਨੂੰ ਕੀ ਸਮਝ,
ਇਹ ਗੱਲ ਤੁਹਾਡੀ ਬਿਲਕੁਲ ਰਾਈਟ ਆ ਜਿਹੜੀ ਤੁਸੀਂ ਕਹਿ ਰਹੇ ਹੋ ਵੀ ਜਦੋਂ ਇੱਕ ਗੀਤ ਆ ਜਾਂਦਾ ਤਾਂ ਉਹ ਆਪਾਂ ਕਹਿ ਦਿੰਦੇ ਹਵਾ ਹੀ ਬਦਲ ਜਾਂਦੀ ਆ।
ਹਵਾ ਬਦਲ ਜਾਂਦੀ ਆ।
ਵੀ ਇਹ ਸਾਡਾ ਕਸੂਰ ਆ ਇਸ ਗੱਲ ਦੇ ਵਿੱਚ।
ਇਹ ਕਸੂਰ ਮੈਂ ਸਮਝਦਾ ਸਾਡੀ ਸੋਚ ਦਾ ਕਸੂਰ ਹੈ।
ਹਾਂਜੀ।
ਸਭ ਤੋਂ ਪਹਿਲੀ ਗੱਲ ਇਹ ਹੈ, ਅਸੀਂ ਉਸਤਾਦਾਂ ਦੇ ਚੰਡੇ ਹੋਏ ਨਹੀਂ ਹੈਗੇ। ਸਾਡੇ ਸੰਗੀਤ ਮਤਲਬ ਇਸ ਪਿੜ ਦੇ ਵਿੱਚ, ਇਸ ਫੀਲਡ ਦੇ ਵਿੱਚ ਸਭ ਤੋਂ ਪਹਿਲਾਂ ਅਦਬ ਅਦਾਬ ਸਿਖਾਇਆ ਜਾਂਦਾ, ਸਭ ਤੋਂ ਪਹਿਲਾਂ ਵੀ ਕਿਵੇਂ ਅਦਬ ਕਰੀਦਾ ਹੈ ਜੀ। ਤਾਂ ਆਪ ਜੀ ਨੂੰ ਪਤਾ ਨਹੀਂ ਹੈ, ਅਸੀਂ ਅਖਾੜੇ ਦੇਖੇ ਨੇ, ਗਾਉਣ ਵਾਲੇ ਸੁਣੇ ਨੇ, ਜੇ ਕੋਈ ਪੈਸਾ ਦਿੰਦਾ ਸੀ, ਹਾਂਜੀ, ਉਹਨੂੰ ਫੜ ਕੇ ਉਹਨੂੰ ਐਂ ਕਰ ਮੱਥੇ 'ਤੇ ਲਾਉਂਦੇ ਸੀਗੇ। ਹਾਂਜੀ, ਉਹਦੀਆਂ ਦੋ ਗੱਲਾਂ ਸੀਗੀਆਂ।
ਹੂੰ ਹੂੰ ਹੁਣ ਤਾਂ ਪੈਰਾਂ 'ਚ ਰੁਲਦੇ ਨੇ ਜੀ,
ਉਹ ਜਦੋਂ ਲੋਕੀ ਐਂ ਕਰਕੇ ਸਿੱਟਦੇ ਨੇ, ਪੈਰਾਂ 'ਚ ਰੋਣਾ।
ਪੈਰਾਂ 'ਚ ਰੁਲਦੇ ਹੁਣ। ਹਾਂਜੀ ਹਾਂਜੀ।
ਹਾਂਜੀ, ਲੋ ਇੱਕ ਤਾਂ ਉਹਦੇ ਨਾਲ ਮਾਇਆ ਦਾ ਅਦਬ ਹੁੰਦਾ ਇੱਕ ਗੱਲ, ਦੂਜਾ ਉਸ ਬੰਦੇ ਦਾ ਅਦਬ ਹੁੰਦਾ ਜਿਹੜਾ ਤੁਹਾਡਾ ਅਦਬ ਕਰਕੇ ਗਿਆ, ਜਿਹੜਾ ਤੁਹਾਡਾ ਮਾਣ ਕਰਕੇ ਗਿਆ, ਇਹ ਉਹਦਾ ਵੀ ਅਦਬ ਹੁੰਦਾ।
ਹੂੰ ਹੂੰ ਬਿਲਕੁਲ ਰਾਈਟ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਤਾਂ ਇਸ ਕਰਕੇ ਸਾਡੀਆਂ ਉਹ ਸਾਰੀਆਂ ਗੱਲਾਂ ਤਾਂ ਭੁਲਾ ਦਿੱਤੀਆਂ। ਹੁਣ ਤਾਂ ਅਗਲੇ ਫੋਟੋ ਖਿਚਾਉਣ ਆਉਂਦੇ ਨੇ ਗਵਈਏ ਨਾਲ ਫੜ ਕੇ 10-10 ਦੇ 10 ਨੋਟ ਐਂ ਕਰਕੇ। ਹਾਂਜੀ, ਉਹਨਾਂ ਨੇ ਫੋਟੋ ਖਿਚਾਉਣੀ ਹੁੰਦੀ ਆ, 100 ਰੁਪਈਏ ਦਾ ਉਹਨਾਂ ਨੂੰ ਕੁਛ ਨਹੀਂ ਹੈ, 100 ਰੁਪਈਏ 'ਚ ਕੋਈ ਫੋਟੋ ਖਿਚਾਉਂਦਾ ਨਹੀਂ ਹੁੰਦਾ, ਪਰ ਉਹ ਸੋਚਦੇ ਨੇ ਵੀ 100 ਰੁਪਈਏ ਫੋਟੋ ਤਾਂ ਖਿਚਾਵਾਂਗੇ, ਔਰ ਗਾਇਕ ਵੀ ਚੁੱਪ ਕਰਕੇ ਖੜ੍ਹਾ ਰਹਿੰਦਾ ਵੀ ਖਿਚਾ ਲਾ ਭਾਈ।
ਨਹੀਂ ਹੁੰਦਾ। ਪੁਰਾਣੇ ਉਹ ਗੀਤਕਾਰ ਜਿਹੜੇ ਤੁਹਾਡੀ ਉਮਰ ਦੇ ਵੀ ਆਪਾਂ ਕਹਿ ਸਕਦੇ ਹਾਂ ਵੀ ਅੱਜ ਮੰਦੀ ਹਾਲਤ ਦੇ ਵਿੱਚ ਮੰਜਿਆਂ ਤੇ ਪਏ ਨੇ। ਸਰਕਾਰਾਂ ਨੇ ਜਿੱਥੇ ਉਹਨਾਂ ਨੂੰ ਪੈਨਸ਼ਨਾਂ ਲਗਾਉਣੀਆਂ ਸੀ, ਉੱਥੇ ਉਹਨਾਂ ਦੀ ਸਾਰ ਵੀ ਨਹੀਂ ਲਈ ਜਾ ਸਕਦੀ। ਜਿਵੇਂ ਆਪਾਂ ਗੱਲ ਕਰ ਲਈਏ ਚਤਰ ਸਿੰਘ ਪਰਵਾਨਾ ਦੀ, ਉਹ ਪਿਛਲੇ ਕਾਫੀ ਦਿਨਾਂ ਤੋਂ ਮੰਜੇ ਤੇ ਪਿਆ ਨੇ, ਪਰ ਉਹਨਾਂ ਦੀ ਜਿਹੜੀ ਹਾਲਤ ਆ ਉਹ ਬਹੁਤ ਹੀ ਖਰਾਬ ਆ। ਪਰ ਸਰਕਾਰਾਂ ਨੇ ਕਿਤੇ ਨਾ ਕਿਤੇ ਜਾ ਕੇ ਇਹ ਅਣਗੌਲੇ ਕੀਤੇ ਹੋਏ ਨੇ ਜਿਨ੍ਹਾਂ ਨੇ ਕਿ ਸਾਡੇ ਪੰਜਾਬੀ ਸੱਭਿਆਚਾਰ ਨੂੰ ਜਿਉਂਦਾ ਰੱਖਣ ਵਾਸਤੇ ਕੁਛ ਨਾ ਕੁਛ ਕੀਤਾ ਜੀ।
ਦਾਰਾ ਸਿੰਘ ਜੀ, ਇਹਦੇ ਬਾਰੇ ਹੋ ਸਕਦਾ ਜਦੋਂ ਮੈਂ ਸੱਚ ਬੋਲੂੰਗਾ ਨਾ ਤੇ ਬਹੁਤ ਸਾਰੇ ਲੋਕ, ਬਹੁਤ ਸਾਰੇ ਰਾਈਟਰ ਮੇਰੇ ਨਾਲ ਗੁੱਸੇ ਵੀ ਹੋਣਗੇ। ਦੇਖੋ, ਸ਼ਾਬਾਸ਼ ਕਿਸੇ ਕੰਮ 'ਤੇ ਸ਼ਾਬਾਸ਼ ਮਿਲਦੀ ਹੁੰਦੀ ਹੈ।
ਹਾਂਜੀ ਹਾਂਜੀ,
ਇੱਕ ਗੀਤ ਲਿਖਿਆ ਜਾਂਦਾ ਹੁੰਦਾ, ਇੱਕ ਗੀਤ ਜੋੜਿਆ ਜਾਂਦਾ ਹੁੰਦਾ।
ਜੋੜਿਆ ਜਾਂਦਾ।
ਗੀਤ ਲਿਖਣ 'ਚ ਔਰ ਜੋੜਨ 'ਚ ਬਹੁਤ ਫਰਕ ਹੈ।
ਬਹੁਤ। ਹਾਂਜੀ ਹਾਂਜੀ
ਉਸ ਗੀਤ ਨੂੰ ਜਿਹੜਾ ਅੰਦਰੋਂ ਆਇਆ, ਉਸ ਗੀਤ ਨੂੰ ਲੋਕੀ ਸੰਭਾਲ ਕੇ ਰੱਖਦੇ ਨੇ।
ਸੰਭਾਲ
ਜਿਹੜਾ ਜੋੜਿਆ ਹੋਇਆ ਗੀਤ ਹੈ ਨਾ, ਉਹਨੂੰ ਸੁਣਦੇ ਨੇ ਤੇ ਕੱਪੜਾ ਝਾੜ ਕੇ ਤੁਰ ਜਾਂਦੇ।
ਹਵਾ ਚ। ਬਿਲਕੁਲ ਜੀ।
ਇੰਨਾ ਕੁ ਫਰਕ ਹੁੰਦਾ। ਇਸ ਕਰਕੇ ਜਿੱਥੇ ਤੱਕ ਤਾਲੁਕ ਹੈ, ਮੈਂ ਉਹੀ ਪਹਿਲਾਂ ਗੱਲ ਕੀਤੀ ਹੈ ਵੀ ਜਦੋਂ ਅਸੀਂ ਚੱਲਦੇ ਹੁੰਦੇ ਹਾਂ, ਸਾਡੇ ਕੋਲ ਮਾਇਆ ਆਉਂਦੀ ਹੈ, ਅਸੀਂ ਕਿਉਂ ਨਹੀਂ ਸਾਂਭਦੇ ਬਈ?
ਹੂੰ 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 ਬਿਲਕੁਲ ਸਹੀ ਹੈ ਤੁਹਾਡੀ ਗੱਲ। ਤੇ ਤੁਸੀਂ ਲਾਸਟ, ਹਾਂਜੀ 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 ਜਦੋਂ ਸਮਾਂ ਹੁੰਦਾ ਆਪਾਂ ਨੂੰ ਸੰਭਾਲਦੇ ਹੀ ਨਹੀਂ ਗੇ।
ਅਸੀਂ ਕਿਉਂ ਉਡੀਕਦੇ ਹਾਂ ਵੀ ਸਾਨੂੰ ਕੋਈ ਪੈਨਸ਼ਨ ਦੇਊਗਾ? ਕਿਉਂ ਉਡੀਕਦੇ ਹਾਂ? ਉਹਦੀ ਵਜ੍ਹਾ ਸੰਭਾਲਦੇ ਨਹੀਂ ਹੈਗੇ, ਇੱਕ ਗੱਲ। ਦੂਜੀ ਗੱਲ ਇਹ ਹੈ, ਤੁਸੀਂ ਲੋਕ ਸੇਵਾ ਤਾਂ ਕੀਤੀ ਨਹੀਂ ਹੈ ਜਿਹੜਾ ਤੁਹਾਨੂੰ ਪੈਨਸ਼ਨ ਲੱਗ ਜਾਵੇ। ਇੱਕ ਮੁਲਾਜ਼ਮ ਹੈ, ਹਾਂਜੀ, ਚਾਹੇ ਉਹ ਪੁਲਿਸ 'ਚ ਹੈ, ਚਾਹੇ ਉਹ ਕਲਰਕ ਹੈ, ਚਾਹੇ ਉਹ ਅਫਸਰ ਹੈ, ਉਹ 20, 25, 30 ਸਾਲ ਸੇਵਾ ਕਰਦਾ, ਇਸ ਕਰਕੇ ਪੈਨਸ਼ਨ ਲੱਗਦੀ ਹੈ। ਹੁਣ ਜਿਹੜੇ ਗਾਉਣ ਵਾਲੇ ਬੰਦੇ ਨੇ, ਹਾਂਜੀ, ਹਾਂ, ਕਿਸੇ ਸਾਹਿਤਕਾਰ ਨੂੰ ਉਹਨੂੰ ਅਵਾਰਡ ਦਿੱਤਾ ਜਾ ਸਕਦਾ ਹੈ ਜੀ, ਪੈਨਸ਼ਨ ਫਿਰ ਵੀ ਬਹੁਤ ਮੁਸ਼ਕਿਲ ਹੈ, ਕਿਉਂਕਿ ਪੈਨਸ਼ਨ ਉਹਨਾਂ ਲੋਕਾਂ ਨੂੰ ਲੱਗਦੀ ਹੈ ਜਿਹੜੇ ਜਾਨ ਤਲੀ 'ਤੇ ਧਰ ਕੇ ਜਾਂ ਤਾਂ ਬਾਰਡਰ 'ਤੇ ਬੈਠੇ ਨੇ ਜਾਂ 8 ਘੰਟੇ ਦਫ਼ਤਰਾਂ 'ਚ ਡਿਊਟੀ ਦਿੰਦੇ ਨੇ, ਲੋਕਾਂ ਦੀ ਸੇਵਾ ਕਰਦੇ ਨੇ। ਬੰਦਾ 10 ਵਜੇ ਤੋਂ ਚੱਲ ਕੇ ਆਉਂਦਾ ਵੀ ਜੀ ਮੇਰਾ ਆਹ ਕੰਮ ਹੈ, ਉਹ ਫੌਰਨ ਕਰ ਦਿੰਦੇ ਨੇ। ਪੈਨਸ਼ਨ ਉਹਨਾਂ ਲੋਕਾਂ ਨੂੰ ਹੁੰਦੀ ਹੈ।
ਠੀਕ ਹੈ ਜੀ। ਇਹ ਸਨ ਪੰਜਾਬੀ ਗਾਇਕੀ ਦੇ ਬਾਬਾ ਬੋਹੜ mohamed sadiq ਜੀ, ਮੈਂਬਰ ਪਾਰਲੀਮੈਂਟ mohamed sadiq ਜੀ, ਜਿਨ੍ਹਾਂ ਨਾਲ ਅੱਜ ਅਸੀਂ ਲੋਕ ਗਾਇਕੀ ਦੀ ਗੱਲ ਕੀਤੀ ਹੈ। ਉੱਥੇ ਹੀ ਇਹਨਾਂ ਨਾਲ ਅੱਜ ਪੋਲੀਟਿਕਸ ਦੀ ਵੀ ਗੱਲ ਕੀਤੀ ਆ। ਉੱਥੇ ਹੀ ਇਹਨਾਂ ਦੇ ਨਾਲ ਉਹਨਾਂ ਗਾਇਕਾਂ ਦੀ ਵੀ ਗੱਲ ਕੀਤੀ ਹੈ ਜਿਹੜੇ ਗਾਇਕਾਂ ਨੇ ਅੱਜ ਸਾਡੀ ਗਾਇਕੀ ਨੂੰ ਕਿੱਥੇ ਲਿਆ ਕੇ ਖੜਾ ਕਰ ਦਿੱਤਾ ਹੈ, ਤੁਸੀਂ ਭਲੀ ਭਾਂਤ ਜਾਣਦੇ ਹੋ। ਜਿੱਥੇ ਅੱਜ ਅਸੀਂ ਗੱਲ ਕੀਤੀ ਹੈ ਇਹਨਾਂ ਨਾਲ ਉਹਨਾਂ ਗੀਤਕਾਰਾਂ ਦੀ ਗੱਲ ਕੀਤੀ ਆ, ਉਹਨਾਂ ਸਰਕਾਰਾਂ ਦੀ ਗੱਲ ਕੀਤੀ ਹੈ ਜਿਹੜੇ ਗੀਤਕਾਰਾਂ ਨੂੰ ਲੈ ਕੇ ਮਤਲਬ ਜਾਂ ਕਲਾਕਾਰਾਂ ਨੂੰ ਲੈ ਕੇ ਜਾਂ ਉਹਨਾਂ ਨੂੰ ਕੋਈ ਨਾ ਕੋਈ ਜਿਹੜੀ ਜਾਂ ਪੈਨਸ਼ਨ ਵਗੈਰਾ ਲੱਗਣੀ ਚਾਹੀਦੀ ਆ। ਉੱਥੇ ਹੀ ਅੱਜ ਅਸੀਂ ਇਹਨਾਂ ਨਾਲ ਪੰਜਾਬੀ ਸੱਭਿਆਚਾਰ ਜਿਹੜਾ ਸਾਡਾ ਸਭ ਤੋਂ ਦੂਰ ਹੁੰਦਾ ਜਾ ਰਿਹਾ, ਉਹਨੂੰ ਸੰਭਾਲਣ ਦੀ ਵੀ ਗੱਲ ਕੀਤੀ ਜਾਏ। ਅਸੀਂ ਉਮੀਦ ਕਰਦੇ ਆ ਵੀ ਇਹ ਸਾਡੀ ਜਿਹੜੀ ਇੰਟਰਵਿਊ ਆ mohamed sadiq ਜੀ ਨਾਲ ਤੁਹਾਨੂੰ ਪਸੰਦ ਆਈ ਹੋਵੇਗੀ। ਅਸੀਂ ਇਹਨਾਂ ਦਾ ਬਹੁਤ ਬਹੁਤ ਆਪਣੇ ਚੈਨਲ ਤੇ ਧੰਨਵਾਦ ਕਰਦੇ ਹਾਂ Nirpakh Post ਤੇ। ਪ੍ਰਮਾਤਮਾ ਕਰੇ ਇਸ ਤਰ੍ਹਾਂ ਹੀ ਇਹਨਾਂ ਦਾ ਜਿਹੜਾ ਸਿਹਤ ਦਾ ਰਾਜ ਆ ਉਹ ਬਰਕਰਾਰ ਰਹੇ ਤੇ ਇਸ ਤਰ੍ਹਾਂ ਇਹਨਾਂ ਦੀ ਆਵਾਜ਼ ਔਰ ਅੰਦਾਜ਼ ਬਰਕਰਾਰ ਰਹੇ। ਪ੍ਰਮਾਤਮਾ ਅੱਗੇ ਅੱਗੇ ਅਸੀਂ ਇਹੀ ਅਰਦਾਸ ਕਰਦੇ ਹਾਂ।
ਦਾਰਾ ਜੀ, ਮੈਂ ਆਪ ਜੀ ਦਾ, ਆਪ ਜੀ ਦੇ ਚੈਨਲ ਦਾ, ਆਪ ਜੀ ਦੇ ਦਰਸ਼ਕਾਂ ਦਾ, ਸਰੋਤਿਆਂ ਦਾ ਬਹੁਤ ਹੀ ਅਦਬ ਤੇ ਸਤਿਕਾਰ ਨਾਲ ਧੰਨਵਾਦ ਵੀ ਕਰਦਾ ਤੇ ਮੈਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ।
ਧੰਨਵਾਦ ਜੀ।
ਬਹੁਤ ਬਹੁਤ ਮਿਹਰਬਾਨੀ ਆਪ ਜੀ ਦੀ, ਆਪ ਜੀ ਨੇ ਪੰਜਾਬੀ ਲੋਕਾਂ ਦੇ ਮੈਨੂੰ ਰੂਬਰੂ ਕੀਤਾ।
ਠੀਕ, ਮਿਹਰਬਾਨੀ, thank you ਜੀ।
ਧੰਨਵਾਦ।